ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਫੈਟ ਦੇ ਬਾਰੇ, ਮੋਟਾਪੇ ਦੇ ਬਾਰੇ। ਅੱਜ ਦੇ ਟਾਈਮ ਵਿੱਚ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਹੈ। ਸਮੱਸਿਆ ਕੀ ਲੋ, ਹਰ ਇੱਕ ਹੀ ਸਮਝਦਾ ਕਿ ਮੋਟਾਪਾ ਇੱਕ ਰੋਗ ਆ। ਇਸ ਪੁਆਇੰਟ ਤੇ ਤੁਸੀਂ ਬਿਲਕੁਲ ਗਲਤ ਹੋ, ਮੋਟਾਪਾ ਇੱਕ ਰੋਗ ਨਹੀਂ ਹੈ। ਤੁਸੀਂ ਜਿੰਨਾ ਜ਼ਿਆਦਾ ਸੋਚੀ ਜਾਓਗੇ ਮੋਟਾਪੇ ਦੇ ਬਾਰੇ, ਜਿੰਨਾ ਜ਼ਿਆਦਾ ਸਰਚ ਕਰੀ ਜਾਓਗੇ, ਤੁਸੀਂ ਓਨੀਆਂ ਹੀ ਜ਼ਿਆਦਾ ਉਲਝਣਾਂ ਦੇ ਵਿੱਚ ਪਈ ਜਾਓਗੇ। ਠੀਕ ਹੈ ਜੀ। ਅੱਜ ਦੇ ਟਾਈਮ ਵਿੱਚ ਹਰ ਇੱਕ ਇਨਸਾਨ ਇਹ ਸੋਚਦਾ ਵਾ, ਮੈਂ ਫੈਟ ਕਿੱਦਾਂ ਘੱਟ ਕਰਾਂ, ਮੋਟਾਪਾ ਮੇਰਾ ਕਿੱਦਾਂ ਘੱਟ ਹੋਊਗਾ, ਮੇਰੇ ਪੇਟ ਕਿੱਦਾਂ। ਸਭ ਤੋਂ ਵੱਧ ਪ੍ਰੋਬਲਮ ਆ ਰਹੀ ਹੈ ਬੈਲੀ ਫੈਟ ਦੀ। ਤੁਹਾਡੇ ਪੇਟ ਦੀ ਸਮੱਸਿਆ ਆ ਰਹੀ ਹੈ ਕਿ ਤੁਹਾਡਾ ਪੇਟ ਅੱਗੇ ਨੂੰ ਲਟਕਣ ਲੱਗ ਜਾਂਦਾ ਵਾ। ਇਹ ਬਹੁਤ ਵੱਡੀ ਕੋਈ ਸਮੱਸਿਆ ਨਹੀਂ ਹੈ। ਅੱਜ ਅੱਜ ਤੁਹਾਡੇ ਸਾਹਮਣੇ ਤਿੰਨ ਟਿਪਸ ਲੈ ਕੇ ਆਵਾਂਗੇ ਜਿਸ ਦੇ ਨਾਲ ਤੁਹਾਡਾ ਮੋਟਾਪਾ ਇੱਕਦਮ ਬਰਫ਼ ਵਾਂਗੂ ਖੁਰੂਗਾ। ਠੀਕ ਹੈ ਜੀ। ਮੈਂ ਇਹ ਨਹੀਂ ਕਹਿੰਦੀ ਜਾਂ ਦੋ ਦਿਨ ਦੇ ਵਿੱਚ, ਚਾਰ ਦਿਨ ਦੇ ਖੁਰ ਵਿੱਚ ਖੁਰ ਜੂਗਾ, ਕਿਉਂਕਿ ਇਹ ਮੋਟਾਪਾ ਨਾ ਤਾਂ ਦੋ ਚਾਰ ਦਿਨ ਦੇ ਵਿੱਚ ਆਇਆ ਵਾ ਤੇ ਨਾ ਹੀ ਇਹਨੇ ਜਾਣਾ ਵਾ। ਜੇ ਤੁਸੀਂ ਸੋਚੋਗੇ ਨਾ ਅਸੀਂ ਦੋ ਦਿਨ, ਚਾਰ ਦਿਨ ਜਾਂ ਪੰਜ ਦਿਨ ਦੇ ਵਿੱਚ ਵਿੱਚ ਅਸੀਂ ਮੋਟਾਪਾ ਘੱਟ ਕਰ ਲਾਂਗੇ, ਨਹੀਂ, ਇਹ ਦੋ ਚਾਰ ਪੰਜ ਦਿਨ ਦੇ ਵਿੱਚ ਨਹੀਂ ਘੱਟ ਹੋਣਾ, ਕਿਉਂਕਿ ਇਹ ਇੰਨੀ ਜਲਦੀ ਆਇਆ ਵੀ ਨਹੀਂ ਗਾ। ਠੀਕ ਹੈ ਜੀ, ਇੰਨੀ ਜਲਦੀ ਆਇਆ ਨਹੀਂ ਤੇ ਇੰਨੀ ਜਲਦੀ ਇਹ ਜਾਊਗਾ ਵੀ ਨਹੀਂ। ਠੀਕ ਹੈ ਜੀ। ਆਪਾਂ ਤੁਹਾਨੂੰ ਤਿੰਨ ਟਿਪਸ ਜਿਹੜੇ ਦੱਸਾਂਗੇ, ਤੁਸੀਂ ਨੋਟ ਕਰ ਲਓ। ਫਸਟ ਟਿਪਸ ਹੈਗਾ ਵਾ, ਪਹਿਲਾ ਟਿਪਸ ਆ ਜਿਹੜਾ, ਤੁਹਾਨੂੰ ਆਪਣੇ ਖਾਣ ਪੀਣ ਦੀਆਂ ਆਦਤਾਂ ਨੂੰ ਬਦਲਣਾ ਚਾਹੀਦਾ ਵਾ। ਤੁਹਾਨੂੰ ਧਿਆਨ ਦੇਣਾ ਚਾਹੀਦਾ ਵਾ ਕਿ ਅਸੀਂ ਜੋ ਖਾ ਰਹੇ ਹਾਂ ਉਹ ਕੀ ਖਾ ਰਹੇ ਹਾਂ। ਆਪਾਂ ਤੱਤਾ, ਠੰਡਾ, ਤਲਿਆ ਫਲਿਆ ਜੋ ਵੀ ਆਪਣੇ ਅੱਗੇ ਆਉਂਦਾ ਆਪਾਂ ਚੱਕ ਦਿੰਦੇ ਹਾਂ ਫੱਟੇ। ਤੁਸੀਂ ਪੁਰਾਣੇ ਟਾਈਮ ਦੇ ਵਿੱਚ ਵੇਖਿਆ ਹੋਊਗਾ, ਜਿਹੜੇ ਬਜ਼ੁਰਗ ਆ ਅੱਜ ਦੇ ਟਾਈਮ ਦੇ ਵਿੱਚ ਜਾਂ ਪਹਿਲਾਂ ਵਾਲੇ, ਹੁਣ ਕੁਛ ਕੁ ਸਾਲ ਪਹਿਲਾਂ ਦੀਆਂ ਪੀੜ੍ਹੀਆਂ ਜਾਂ ਕਿ ਆਪਣੇ ਮਾਤਾ ਪਿਤਾ ਵਾ, ਤੁਸੀਂ ਉਹਨਾਂ ਨੂੰ ਦੇਖਿਆ ਹੋਊਗਾ ਕਿ ਉਹ ਬਹੁਤ ਜ਼ਿਆਦਾ ਮੋਟੇ ਨਹੀਂ ਹੈਗੇ ਗੇ। ਉਹਨਾਂ 'ਤੇ ਬਹੁਤ ਜ਼ਿਆਦਾ ਮੋਟਾਪਾ ਨਹੀਂ ਹੈਗਾ, ਬਹੁਤ ਜ਼ਿਆਦਾ ਫੈਟ ਘੱਟ, ਉਹ ਫਿਟਨੈਸ ਆ, ਉਹਨਾਂ ਦੀ ਬੋਡੀ ਪਰਫੈਕਟ ਆ। ਉਹ ਕਿਉਂ ਆ? ਕਿਉਂਕਿ ਪਹਿਲਾਂ ਉਹਨਾਂ ਦਾ ਖਾਣ ਪਾਨ ਬਹੁਤ ਹੀ ਵਧੀਆ ਸੀ। ਪਹਿਲਾਂ ਵਾਲੀਆਂ ਪੀੜ੍ਹੀਆਂ ਬਿਲਕੁਲ ਵੀ ਜਿੱਦਾਂ ਅੱਜ ਦੇ ਟਾਈਮ ਦਾ ਯੁੱਗ ਅੱਜ ਦੇ ਟਾਈਮ ਦੇ ਵਿੱਚ ਚੱਲੀ ਜਾਂਦਾ ਵਾ, ਹਰ ਕੋਈ ਬੱਚੇ ਤੋਂ ਲੈ ਕੇ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਹਰ ਕੋਈ ਅੱਜ ਦੇ ਟਾਈਮ ਵਿੱਚ ਫਾਸਟ ਫੂਡ ਨੂੰ ਲਾਈਕ ਕਰਦਾ ਵਾ। ਇੱਕ ਇੱਕ ਪਾਸੇ ਆਪਣੇ ਸਾਹਮਣੇ ਰੋਟੀ ਪਈ ਹੋਵੇ, ਦੂਜੇ ਪਾਸੇ ਆਪਣੇ ਸਾਹਮਣੇ ਤੁਹਾਨੂੰ ਗੋਲ ਗੱਪੇ, ਪੀਜ਼ਾ, ਬਰਗਰ ਪਿਆ ਹੋਵੇ, ਤਾਂ ਬੱਚੇ ਬੱਚਾ ਕੀ ਹਰ ਇੱਕ ਇਨਸਾਨ ਦੇ ਅੱਗੇ ਦੋ ਚੀਜ਼ਾਂ ਪਈਆਂ ਹੋਣ ਤਾਂ ਉਹ ਕਿਹੜੀ ਚੱਕੂਗਾ? ਪਹਿਲਾਂ ਵਾਲੇ ਜਿਹੜੇ ਹੁੰਦੇ ਸੀ ਨਾ, ਆਪਣੇ ਬਜ਼ੁਰਗ ਹੁੰਦੇ ਸੀਗੇ, ਉਹ ਸਿੰਪਲ ਘਰ ਦੀ ਦਾਲ ਫੁਲਕੇ ਨੂੰ ਹੀ ਲਾਈਕ ਕਰਦੇ ਸੀਗੇ। ਹੈਂ ਆਹ ਫਾਸਟ ਫੂਡ ਤਾਂ ਪਹਿਲਾਂ ਤਾਂ ਹੁੰਦੇ ਨਹੀਂ ਸੀ, ਜੇ ਮਾੜਾ ਮੋਟਾ ਕੁਛ ਹੁੰਦਾ ਸੀਗਾ ਤਾਂ ਉਹ ਅਵੋਇਡ ਕਰਦੇ ਸੀ, ਨਹੀਂ ਖਾਂਦੇ ਸੀਗੇ। ਪਰ ਅੱਜ ਦੇ ਟਾਈਮ ਵਿੱਚ ਕੀ ਵਧਿਆ ਹੋਇਆ ਵਾ? ਮੇਨ ਫਾਸਟ ਫੂਡ, ਅਤੇ ਫਾਸਟ ਫੂਡ ਨੇ ਹੀ ਆਪਣਾ ਜਿਹੜਾ ਮੋਟਾਪੇ ਦਾ ਸਿਸਟਮ ਆ ਉਹਨੂੰ ਖਰਾਬ ਕੀਤਾ ਹੋਇਆ ਵਾ।
ਮੋਟਾਪੇ ਦੀ ਪਹਿਲੀ ਜੜ੍ਹ ਹੀ ਫਾਸਟ ਫੂਡ ਆ। ਤੁਸੀਂ ਜ਼ਿਆਦਾ ਤੋਂ ਜ਼ਿਆਦਾ ਜਿੰਨਾ ਹੋ ਸਕੇ ਅਵੋਇਡ ਕਰ ਦਿਓ। ਹਾਂ, ਇੱਕ ਮਹੀਨੇ ਦੇ ਵਿੱਚ ਇੱਕ ਵਾਰ ਤੁਸੀਂ ਖਾ ਸਕਦੇ ਹੋ, ਵੱਧ ਤੋਂ ਵੱਧ ਦੋ ਵਾਰ ਖਾ ਸਕਦੇ ਹੋ ਇੱਕ ਮਹੀਨੇ ਦੇ ਵਿੱਚ। ਇਹ ਨਹੀਂ ਕਿ ਤੁਸੀਂ ਹਰ ਰੋਜ਼ ਖਾਓ ਜਾਂ ਹਫ਼ਤੇ 'ਚ ਦੋ ਦਿਨ ਖਾ ਲਿਆ, ਤਿੰਨ ਦਿਨ ਖਾ ਲਿਆ, ਇੱਦਾਂ ਨਹੀਂ। ਤੁਸੀਂ ਇਸ ਨੂੰ ਅਵੋਇਡ ਕਰਨਾ ਵਾ। ਖਾਸ ਕਰਕੇ ਕੁੜੀਆਂ, ਕੁੜੀਆਂ ਦੇ ਵਿੱਚ ਇਹ ਪ੍ਰੋਬਲਮ ਜ਼ਿਆਦਾ ਆ ਰਹੀ ਆ, ਠੀਕ ਹੈ, ਬੈਲੀ ਫੈਟ ਦੀ। ਉਹਨੂੰ ਕੁੜੀਆਂ ਬਹੁਤ ਜ਼ਿਆਦਾ ਫਾਸਟ ਫੂਡ ਲਾਈਕ ਕਰਦੀਆਂ ਵਾ ਅਤੇ ਬਾਅਦ ਵਿੱਚ ਉਹ ਪਰੇਸ਼ਾਨ ਹੁੰਦੀਆਂ ਵਾ ਮੋਟਾਪੇ ਤੋਂ, ਠੀਕ ਹੈ ਜੀ। ਅੱਜ ਦੇ ਟਾਈਮ ਵਿੱਚ ਜੇਕਰ ਤੁਸੀਂ ਆਪਣੇ ਮਨ ਨੂੰ ਬਣਾ ਲਿਆ ਵੀ ਅਸੀਂ ਫਾਸਟ ਫੂਡ ਨਹੀਂ ਖਾਣਾ, ਪਰ ਤੁਸੀਂ ਫੋਨ ਚੱਕ ਕੇ ਬੈਠੋਗੇ, ਤੁਹਾਡੇ ਸਾਹਮਣੇ ਫਾਸਟ ਫੂਡ ਆਊਗਾ। ਤੁਸੀਂ ਘਰ ਤੋਂ ਕਿਤੇ ਬਾਹਰ ਜਾਓਗੇ, ਕਿ ਸ਼ਹਿਰ ਜਾਓਗੇ, ਕਿਤੇ ਮੀਟਿੰਗ ਜਾਓਗੇ, ਕਿਤੇ ਕੰਮ ਲਈ ਜਾਓਗੇ, ਹਰ ਪਾਸੇ ਤੁਹਾਨੂੰ ਫਾਸਟ ਫੂਡ ਦਿਸੂਗਾ। ਪਰ ਤੁਸੀਂ ਆਪਣਾ ਮਨ ਬਣਾਉਣਾ, ਠੀਕ ਆ, ਜਿੰਨਾ ਵੱਧ ਤੋਂ ਵੱਧ ਜਿੰਨਾ ਹੋ ਸਕੇ ਤੁਸੀਂ ਅਵੋਇਡ ਕਰਨਾ ਵਾ। ਸਿੰਪਲ ਦਾਲ ਫੁਲਕਾ ਖਾਓ ਅਤੇ ਆਪਣੀ ਸਿਹਤ ਬਣਾਓ, ਠੀਕ ਹੈ ਜੀ। ਪੁਆਇੰਟ ਨੰਬਰ ਟੂ, ਨੰਬਰ ਦੋ ਆ ਰਾਤ ਨੂੰ ਲੇਟ ਸੌਣਾ। ਇਹ ਤੁਹਾਡੀ ਬੋਡੀ ਨੂੰ, ਤੁਹਾਡੀ ਮਾਨਸਿਕਤਾ ਨੂੰ ਬਹੁਤ ਪ੍ਰਭਾਵਿਤ ਕਰਦਾ ਵਾ, ਠੀਕ ਹੈ। ਇਹ ਇੱਕ ਤੁਸੀਂ ਲਾ ਲਓ, ਇੱਕ ਤੁਸੀਂ ਲਾ ਲਓ ਤੁਹਾਨੂੰ ਇਹ ਰੋਗੀ ਹੀ ਬਣਾ ਦਿੰਦਾ ਵਾ ਰਾਤ ਨੂੰ ਲੇਟ ਸੌਣਾ। ਤੁਸੀਂ ਲੇਟ ਸੌਂਗੇ, ਲੇਟ ਉੱਠੋਗੇ, ਤੁਹਾਡੀ ਨੀਂਦ ਨਹੀਂ ਪੂਰੀ ਹੋਣੀ, ਤੁਸੀਂ ਲੇਟ ਉੱਠੋਗੇ, that's why ਤੁਹਾਡੀ ਬੋਡੀ ਪਰਫੈਕਟ ਨਹੀਂ ਰਹੂਗੀ। ਤੁਸੀਂ ਜਿੰਨਾ ਹੋ ਸਕੇ ਰਾਤ ਨੂੰ ਜਲਦੀ ਸੌਵੋ ਅਤੇ ਮਾਰਨਿੰਗ ਟਾਈਮ ਸੂਰਜ ਸੂਰਜ ਨਿਕਲਣ ਤੋਂ ਪਹਿਲਾਂ ਇੱਕ ਘੰਟਾ ਪਹਿਲਾਂ ਤੁਸੀਂ ਉੱਠੋ। ਜਿਹੜਾ ਮਾਰਨਿੰਗ ਦਾ ਟਾਈਮ ਆ, ਉਹ ਤੁਹਾਡੇ ਲਈ ਬਿਲਕੁਲ ਪਰਫੈਕਟ ਆ। ਉਸ ਟਾਈਮ ਵਿੱਚ ਜਾਂ ਤੁਸੀਂ ਕੁਛ ਕੁ ਦਸ ਪੰਦਰਾਂ ਮਿੰਟ ਵਰਕਆਊਟ ਕਰਦੇ ਹੋ, ਤੁਹਾਡੀ ਉਹ ਫਾਇਦੇਮੰਦ ਆ। ਜਾਂ ਤੁਸੀਂ ਵਰਕਆਊਟ ਨਹੀਂ ਕਰਦੇ, ਜਾਂ ਤੁਸੀਂ ਉਸ ਟਾਈਮ ਦੇ ਵਿੱਚ ਹੀ ਘਰ ਦੇ ਕੰਮ ਫਾਸਟ ਫਾਸਟ ਕਰਦੇ ਹੋ, ਉਹ ਤੁਹਾਡੇ ਲਈ ਬਹੁਤ ਹੀ ਬੈਨੀਫਿਟ ਆ, ਤੁਹਾਨੂੰ ਬਹੁਤ ਹੀ ਲਾਭ ਆ। ਇਹਦੇ ਨਾਲ ਦੋ ਫਾਇਦੇ ਆ, ਇੱਕ ਤਾਂ ਤੁਹਾਡਾ ਵੀ ਪੇਟ ਦੀ ਮੋਟਾਪੇ ਦੀ ਇੱਕ ਸਮੱਸਿਆ ਘੱਟ ਹੋਊਗੀ ਅਤੇ ਦੂਸਰਾ ਤੁਹਾਡਾ ਜਲਦੀ ਉੱਠਣ ਦੇ ਨਾਲ ਤੁਹਾਡੇ ਜਿੰਨੇ ਵੀ ਘਰ ਦੇ ਕੰਮ ਹੋਣਗੇ ਤੁਸੀਂ ਜਲਦੀ ਜਲਦੀ ਨਿਬੇੜ ਲਓਗੇ। ਜਿਹੜਾ ਕੰਮ ਤੁਸੀਂ ਸ਼ਾਮ ਤੱਕ ਕਰਦੇ ਹੋ, ਉਹ ਤੁਸੀਂ ਤਿੰਨ ਚਾਰ ਘੰਟਿਆਂ ਤੱਕ ਕਰ ਲਓਗੇ ਅਤੇ ਬਾਅਦ ਵਿੱਚ ਤੁਸੀਂ ਫ੍ਰੀ ਹੋਵੋਗੇ। ਇਸ ਕਰਕੇ ਤੁਸੀਂ ਰਾਤ ਨੂੰ ਜਲਦੀ ਸੌਣ ਦੀ ਕੋਸ਼ਿਸ਼ ਕਰੋ ਅਤੇ ਸਵੇਰੇ ਜਲਦੀ ਉੱਠੋ। ਨੰਬਰ ਤਿੰਨ, ਤੁਸੀਂ ਕਿਸੇ ਵੀ ਕੰਮ ਨੂੰ ਕਰਨਾ ਵਾ, ਆਪਾਂ ਲਾਈਕ ਜਿੱਦਾਂ ਝਾੜੂ ਮਾਰਨਾ, ਪੋਚਾ ਲਾਉਣਾ ਵਾ, ਕੋਈ ਕੱਪੜੇ ਉਤਾਰਨੇ, ਕੱਪੜੇ ਸੁੱਕਣੇ ਪਾਉਣੇ, ਕੋਈ ਵੀ ਕੰਮ ਕਰਨਾ, ਉਸ ਨੂੰ ਤੁਸੀਂ ਭੱਜ ਭੱਜ ਕੇ ਕਰਨਾ ਵਾ। ਸਪੈਸ਼ਲ ਕੁੜੀਆਂ ਲਈ ਆ ਇਹ, ਅੱਜ ਦੇ ਟਾਈਮ ਵਿੱਚ ਕੁੜੀਆਂ ਲਈ ਬਹੁਤ ਵੱਡੀ ਸਮੱਸਿਆ ਆ ਰਹੀ ਆ। ਅਤੇ ਜਿੱਦਾਂ ਤੁਸੀਂ ਘਰ ਦੇ ਕੋਈ ਵੀ ਕੰਮ ਕਰਦੇ ਆ, ਕੁੜੀਆਂ ਹੋ ਗਈਆਂ, ਮੇਰੀਆਂ ਭੈਣਾਂ ਹੋ ਗਈਆਂ, ਜ਼ਿਆਦਾ ਉਮਰ ਵਾਲੇ ਕੋਈ ਵੀ ਇਨਸਾਨ ਆ, ਕੋਈ ਵੀ ਕੰਮ ਕਰਨਾ ਉਹਨਾਂ ਨੇ ਭੱਜ ਭੱਜ ਕੇ ਕਰਨਾ ਵਾ। ਕਿਉਂਕਿ ਜੇ ਇੱਕ ਕੰਮ ਨੂੰ ਜਿਵੇਂ ਆਪਾਂ ਹੁਣ ਝਾੜੂ ਮਾਰਦੇ ਹਾਂ, ਝਾੜੂ ਮਾਰਦੇ ਹਾਂ ਆਪਾਂ, ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਸਹੂਲਤਾਂ ਵਾ। ਅੱਜ ਦੇ ਟਾਈਮ ਝਾੜੂ ਮਾਰਦੇ ਆਪਾਂ ਹੌਲੀ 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 ਮਾਰੀ ਜਾਂਦੇ ਹਾਂ, ਠੀਕ ਹੈ ਜੀ।
ਨੰਬਰ ਦੋ, ਪੋਚਾ ਲਾਉਂਦੇ ਹਾਂ ਆਪਾਂ, ਇੱਦਾਂ ਸਟੈਂਡਿੰਗ ਵਾਲਾ ਪੋਚੇ ਆ ਗਏ ਤੇ ਪੋਚਾ ਮਾਰ ਦਿਓ, ਸਫਾਈ ਹੋ ਗਈ ਝੱਟ ਦੇਣੇ। ਨਹੀਂ, ਤੁਸੀਂ ਕੋਈ ਵੀ ਕੰਮ ਕਰਨਾ ਵਾ, ਉਹਦੇ ਨਾਲ ਆਪਣੇ ਸਰੀਰ ਦੀ ਹਲਚਲ ਕਰਨੀ ਆ, ਜੋ ਤੁਹਾਡੇ ਸਰੀਰ ਤੇ ਜ਼ੋਰ ਲੱਗੇ ਤੇ ਤੁਹਾਡੀ ਫੈਟ ਘੱਟ ਹੋਵੇ। ਜਿੱਦਾਂ ਤੁਸੀਂ ਕੱਪੜੇ ਸੁੱਕਣੇ ਪਾਣੇ ਆ, ਫਟਾਫਟ ਜਾਓ ਤੇ ਪਾ ਕੇ ਆਓ, ਭੱਜ ਭੱਜ ਕੇ ਕੋਈ ਵੀ ਕੰਮ ਕਰਨਾ, ਘਰ ਦੇ ਕੋਈ ਵੀ ਕੰਮ ਕਰਨੇ ਆ, ਭੱਜ ਭੱਜ ਕੇ ਕਰੋ। ਇੱਦਾਂ ਹੀ ਮੇਰੇ ਵੀਰਾਂ ਲਈ ਵੀ ਆ, ਕਿਸੇ ਵੀ ਵੀਰ ਨੂੰ ਕੋਈ ਵੀ ਕੰਮ ਕਰਨਾ ਵਾ ਜਾਂ ਜਾਣ ਤੁਰਨਾ ਵਾ, ਠੀਕ ਹੈ, ਭੱਜ ਭੱਜ ਕੇ ਤੁਰੋ, ਜਾਂ ਤੁਸੀਂ ਆਫਿਸ ਚੱਲੇ ਹੋ, ਜਲਦੀ ਜਲਦੀ ਰੈਡੀ ਹੋਵੋ। ਹਰ ਇੱਕ ਕੰਮ ਤੁਸੀਂ ਭੱਜ ਭੱਜ ਕੇ ਕਰਨਾ ਵਾ, ਜਿਸ ਦੇ ਨਾਲ ਤੁਹਾਡੀ ਬੋਡੀ ਆ ਉਹ ਤੁਹਾਡੀ ਮਤਲਬ ਆਲਵੇਜ਼ ਤੁਹਾਡੀ ਬੋਡੀ ਹਮੇਸ਼ਾ ਰਿਲੈਕਸ ਫੀਲ ਕਰੂਗੀ। ਜੇ ਤੁਸੀਂ ਹਰ ਇੱਕ ਕੰਮ ਦੇ ਵਿੱਚ ਟਾਈਮ ਲਾਓਗੇ, ਹੌਲੀ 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 ਕੰਮ ਕਰੋਗੇ, ਤੁਹਾਡੀ ਬੋਡੀ ਰਿਲੈਕਸ ਨਹੀਂ ਰਹੂਗੀ, ਕਿਉਂਕਿ ਤੁਹਾਨੂੰ ਆਦਤ ਪੈ ਜਾਣੀ ਹੈ ਹੌਲੀ ਹੌਲੀ। ਜਾਂ ਆਪਾਂ ਇੱਕ ਕੰਮ ਕਰ ਲਿਆ, ਹਾਏ ਇੱਦਾਂ ਲੱਤਾਂ ਦੁਖਦੀਆਂ ਵਾ, ਇੱਦਾਂ ਕੰਮ ਕਰ, ਇੱਕ ਹੋਰ ਕੰਮ ਕਰ ਲਿਆ, ਬਾਹਾਂ ਦੁਖੀ ਜਾਂਦੀਆਂ, ਆਪਣੀ ਬੋਡੀ ਰਿਲੈਕਸ ਨਹੀਂ ਰਹਿਣੀਗੀ। ਇਹਦੇ ਨਾਲ ਆਪਾਂ ਨੂੰ ਇੱਦਾਂ ਸਰੀਰ ਕਮਜ਼ੋਰ ਕਮਜ਼ੋਰ ਲੱਗੀ ਜਾਊ। ਜੇ ਆਪਾਂ ਫਾਸਟ ਫਾਸਟ ਕੰਮ ਕਰ ਲਾਂਗੇ, ਇੱਕ ਕੰਮ ਕਰ ਲਾਂਗੇ, ਨਾਲ ਦੀ ਨਾਲ ਆਪਾਂ ਕਹਾਂਗੇ ਦੂਸਰਾ ਕੰਮ ਕਰਨਾ ਵਾ, ਦੂਸਰਾ ਕਰਕੇ ਤੀਸਰਾ ਕਰਨਾ, ਚੌਥਾ ਕਰਨਾ, ਇੱਦਾਂ ਆਪਣੀ ਬੋਡੀ ਵੀ ਆਪਣੀ ਰਿਲੈਕਸ ਰਹੂਗੀ, ਠੀਕ ਹੈ ਜੀ। ਨੰਬਰ ਦੋ, ਆਪਾਂ ਨੂੰ ਇਹਦੇ ਨਾਲ ਆਪਣਾ ਕੰਮ ਵੀ ਜਲਦੀ ਜਲਦੀ ਹੋਊਗਾ। ਨੰਬਰ ਤਿੰਨ 'ਤੇ ਆਪਣੀ ਫੈਟ ਵੀ ਨਹੀਂ ਵਧੂਗੀ ਤੇ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣਾ ਵਾ। ਬਸ ਇਹੀ ਤਿੰਨ ਆਦਤਾਂ ਵਾ, ਇਹੀ ਤਿੰਨ ਟਿਪਸ ਆ, ਤੁਸੀਂ ਅਪਣਾ ਲਓ। ਕੋਈ ਜ਼ਿਆਦਾ ਨਹੀਂ ਉਹ ਕਰਨਾ ਹੈਗਾ ਵੀ ਕੋਈ ਰੋਟੀ ਛੱਡਣੀ ਆ ਜਾਂ ਕੁਛ ਹੋਰ ਛੱਡਣਾ, ਇੱਦਾਂ ਨਹੀਂ ਹੈਗਾ। ਬਸ ਤਿੰਨ ਆਦਤਾਂ ਤੁਸੀਂ ਡੇਲੀ 'ਚ ਅਪਣਾ ਲਓ, ਤੁਹਾਡਾ ਮੋਟਾਪਾ ਬਰਫ਼ ਵਾਂਗ ਘਟੂਗਾ। ਜੇਕਰ ਤੁਹਾਨੂੰ ਮੇਰੀ ਵੀਡੀਓ ਕਿਸੇ ਵੀ ਰੀਜ਼ਨ ਕਰਕੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਜ਼ਰੂਰ ਕਰਿਓ ਜੀ।